ਮੈਨੂੰ ਦੱਸੋ ਵੀ ਅੱਜ ਸਾਡੇ ਕੋਲ ਹੈਗਾ ਹਿਸਟਰੀ ਸ਼੍ਰੇਮ ਦਾ ਇੱਕ ਤੋਂ ਇੱਕ ਵੱਧ ਕੇ ਯੋਧੇ ਸੂਰਬੀਰ ਸਾਡੇ ਗੁਰੂ ਬਿਰਹਾ ਬਾਈ ਦੱਸ ਤੂੰ ਦੱਸ ਸਿੰਧੂ ਗੁਸਿਆ ਦਾ ਗੀਤ ਰੰਗ ਦਾ ਬਾਈ ਨਿਕਲ ਆਉਂਦਾ ਨਹੀਂ ਮੈਂ ਉਹਦੇ ਲਈ ਪਿਆਰ ਹਮੇਸ਼ਾ ਭੇਜਦਾ ਭਾਈ ਤੇਰੇ ਕਹਿਣ ਦਿਲੋਂ ਦੀ ਨਹੀਂ ਮੈਂ ਅਮਰੀਕਾ ਸੀ ਜਦੋਂ ਮੁੰਡੇ ਦੀ ਬੋਤ ਹੋਈ ਆ ਤੇ ਮੈਂ ਜਿਸ ਦਿਨ ਇੱਥੇ ਆਇਆ ਆ ਇੰਡੀਆ ਤੀਜੇ ਦਿਨ ਮਾਹਾਂ ਦਾ ਘਰੇ ਸੀ ਪਰ ਮੈਨੂੰ ਆਜ ਤੱਕ ਨਹੀਂ ਫੁੱਟ ਮਾ ਪਾਉਣ ਦੀ ਕਿ ਮੈਂ ਕਿਸੇ ਦੇ ਦੁੱਖ ਸਹਿਣ ਕੋਇਆ ਬਸ ਪਤਾ ਉਹ ਦਰਦ ਤੇ ਉਹਦਾ ਮਾਂ-ਬਾਪ ਦਾ ਦਰਦ ਕੀ ਨਹੀਂ ਆ ਬਾਬਾ ਇਹ ਜੜੀਆਂ ਗੰਦਾ ਨੇ ਮੈਂ ਬਹੁਤ ਸੈਂਸਿਟਿਵ ਨੇ ਇਹ ਸੈਂਸਿਟਿਵ ਨੇ ਬਾਤਾਂ ਦਾ ਪਤੰਗੜ ਬਣ ਜਾਂਦਾ ਪਰ ਇਹ ਗੱਲ ਇਹ ਧਰਮ ਦੀ ਸਟੇਜ ਆ ਇਹ ਕੰਜਰਖਾਨਾ ਨਹੀਂ ਹੈ ਇੱਥੇ ਜੋ ਬੋਲਾਂਗੇ ਇੱਥੋਂ ਬੋਲਾਂਗੇ ਜਦ ਤੱਕ ਜੀਏ ਬਾਬਾ ਕਿਸੇ ਦਾ ਵੀ ਪੁੱਤ ਜਾਂਦਾ ਨਾ ਉਥੇ ਦਾ ਜਾ ਜਾ ਕੇ ਟਰੈਕਟਰਾਂ ਦਾ ਫੁੱਟ ਮਖ ਚਾ ਕੇ ਅੱਗਲਾ ਇਹ ਪਉਂਦਾ ਵੀ ਲਓ ਜੀ ਮੈਂ ਨਹੀਂ ਪਿਛਲੇ ਮਹੀਨੇ ਤਾਂ ਰੋਟੀ ਖਾ ਦਿੱਤੀ ਨਹੀਂ ਬਾਬਾ ਪਹਿਲਾਂ ਹੀ ਕਹਿ ਗਿਆ ਜਦ ਤੱਕ ਜੀਏ ਮਾਤਾ ਰੋਏ ਬਹਿਨ ਰੋਏ ਧਸਬਾ ਸਾਰੇ ਤੇਰਾ ਦਿਨ ਤੱਕ ਪਰੀਆ ਰੋਏ ਫੇਰ ਕਰੇ ਕਰਵਾਸਾ ਉਹ ਕੰਮੀ ਮਾਂ ਬਾਪਾ ਉਹ ਉਹ ਦੋਨੇ ਜੀਵ ਉਹਦੇ ਦੇ ਰੋਜ਼ ਵਰਦੇ ਆਂ ਰੋਜ਼ ਵਰਦੇ ਆਂ ਔਰ ਕੱਲੇ ਸਿੱਧੂ ਦੀ ਬਾਤ ਨਹੀਂ ਐ ਜਿੱਥੋਂ ਕਿਸੇ ਦਾ ਵੀ ਪੁੱਤ ਲੰਦਾ ਸਾਰਿਆਂ ਦੇ ਅੰਦਰਾਂ ਦੇ ਟੁਕੜੇ ਆਪਾਂ ਅਰਦਾਸ ਕਰ ਸਕਦੇ ਆਂ ਬਸ ਉਧਰ ਤੋਂ ਹੀ ਜਦੋਂ ਕੋਈ ਇਦਾਂ ਦਾ ਭਰਾ ਕੋਈ ਕਹਿੰਦਾ ਵੀ ਯਾਰ ਬੋਲ ਉਹਦੇ ਬਾਰੇ ਚ ਮੈਂ ਇੱਕੋ ਹੀ ਗੱਲ ਕਰਨੀ ਆ ਜੇ ਨਾ ਨਾਇਕ ਕਰੋ ਪੰਜਾਬ ਵਾਲਿਓ ਜੇ ਨਾ ਨਾਇਕ ਕਰੋ ਜਿਹਦੇ ਜਿੰਨੇ ਆ ਅਗਲੇ ਦੇ ਘਰੇ ਜਾ ਕੇ ਸੱਚ ਬਿਆਨ ਕਰਿਆ ਕਰੋ ਵੀ ਭਾਈ ਉਸ ਮੁੰਡੇ ਦੇ ਇੰਨੇ ਹੀ ਸਾਸੀ ਮਹਾਰਾਜ ਆਪਾਂ ਕਿਹੜੇ ਮੁੰਡਾ ਫਿਰ ਮਾਈਕ 'ਚ ਬੋਲਦੇ ਆਂ ਵੀ ਉਹਦੇ ਬਖਸ਼ੇਸ ਹੈ ਜਿੰਨੇ ਬਖਸ਼ਦਾ ਹੈ ਉਸ ਮੁੰਡੇ ਨੂੰ ਵੀ ਉਹਨੇ ਬਖਸ਼ਿਆ ਜੇ ਸੁੱਖ ਦੀ ਗੱਲ ਕਰਨੀ ਆ ਮੈਂ ਉਹਦੀ ਮਾਤਾ ਨੂੰ ਇਹ ਕਹਿ ਕੇ ਆਇਆ ਸੀ ਮਾਤਾ ਦੁਨੀਆ ਆਊਗੀ ਐਥੇ ਫੋਟੋ ਬਖਸ਼ਾ ਉਹ ਵੀ ਕਈ ਦਿਨੋਂ ਰੋਕੇ ਵੀ ਜਾਣਗੇ ਦੇ ਵੀ ਨਹੀਂ ਕਿ ਪਿਆਰ ਕਰਨ ਵਾਲੇ ਵੀ ਦਿਨੋਂ ਰੋਕੇ ਵੀ ਜਾਣਗੇ ਪਰ ਤੇਰਾ ਇੱਕੋ ਹੀ ਹਸਾਰ ਹੈ ਸਵਾਦ ਉਹ ਸੱਚੇ ਪਾਸਟਰ ਤੜਕੇ ਉੱਠ ਕੇ ਜਪਜੀ ਸਾਹਿਬ ਤੋਂ ਸ਼ੁਰੂ ਕਰ ਲੈ ਕੇ ਤਕਰੀਬ ਤਮ ਸੋਨੇ ਤੱਕ ਨਿਭ ਜਾ ਉਹ ਹੀ ਚੰਦ ਦੇਉ ਇਹ ਤੇ ਦੁਨੀਆ ਦੀ ਕੋਈ ਹੋਰ ਸ਼ੈ ਨਹੀਂ ਹੈ ਜਿਹੜੀ ਤੈਨੂੰ ਸਟੇਬਲ ਕਰ ਦੇ ਕੋਈ ਹੋਰ ਸ਼ੈ ਨਹੀਂ ਹੈ ਜੀ ਜਿਹੜੀ ਸਟੇਬਲ ਕਰ ਦੇ ਸੋ ਅਸੀਂ ਬਾਹਲਾ ਚਤਉਂਦੇ ਨਹੀਂ ਬਾਈ ਪਰ ਹਰ ਰੋਜ਼ ਸਰਬੱਤ ਦਾ ਭਲੇ ਚਾਤੀ ਦੀ ਪੈਰ ਚ ਸਾਰੇ ਆ ਜਾਂਦੇ ਬਾਬਾ ਜਦੋਂ ਕਈ ਦਾ ਨਵਾਲਕਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਉਹਦੇ ਚ ਆਪਣਾ ਸਿੱਤੂ ਵੀ ਜਾਂਦਾ ਮਗਾ ਯਾਰ ਉਹਦਾ ਨਾਂ ਕੰਦੇ ਮਾਨਸਾ ਚ ਨੇ ਉਹ ਤਾਂ ਦੁਨੀਆ ਚ ਐ ਉਹਦਾ ਟਰੈਵਲ ਕਰ ਰਹਾ ਹੈ ਆਲਰੇਡੀ ਹਾਂ ਜੇ ਦੇ ਚ ਕੋਈ शकਦੇ ਆ ਉਹ ਮੁੰਡੇ ਨੂੰ ਉਸ ਵੀਰ ਨੂੰ ਜਿੰਨਾ ਬਖਸ਼ਿਆ ਮਹਾਰਾਜ ਨੇ ਜੋ ਰਤਬਾ ਬਖਸ਼ਿਆ ਉਹਦਾ ਯਾਰ ਚੰਨ ਚੜਦਾ ਹੈ ਦੇਖਣ ਦੀ ਲੋੜ ਥੜੀ ਹੈ ਕਹਿਣ ਦੀ ਲੋੜ ਥੜੀ ਹੈ ਵੀ ਦੇਖ ਚੰਨ ਚੜ ਗਿਆ ਇਹ ਤਾਂ ਚੜ ਗਿਆ ਉਹਦਾ ਚੈਨਲ ਕਰੂਗਾ ਮਰ ਜਿਹੜੀਆਂ ਸੋਸ਼ੀਲੀ ਸਾਡੀਆਂ ਕੁਝ ਰਿਸਪੌਂਸਿਬਿਲਟੀਜ਼ ਨੇ ਉਹ ਯਾਰ ਸੱਚੀਆਂ ਹੌਣ ਐਵੇਂ ਸ਼ੂਗਰ ਕੋਟਨ ਗੱਲਾਂ ਬਾਈ ਨੂੰ ਨਹੀਂ ਆਉਂਦੀਆਂ ਬਰਾਬਰ ਆਪਾਂ ਦਾ ਕਹਿੰਦੇ ਵੀ ਦੁੱਖ ਹੈ ਆਪ ਪਿਛਲੀ ਕਿਦ ਤਰੀਕ ਨੂੰ ਮੇਰੀ ਮਾਂ ਗਈ ਹੈ ਦਾ ਉਹ ਨਿਊਜ਼ੀਲੈਂਡ ਸੀ ਪਿੱਛੋਂ ਮੇਰੀ ਮਾਂ ਪੂਰੀ ਹੋ ਗਈ ਤੇ ਮੈਂ 23 ਨੂੰ ਆਇਆ ਆ ਕੇ ਸੰਸਕਾਰ ਕੀਤਾ ਪਰ ਯਾਰ ਅਸੀਂ ਨਹੀਂ ਰੋਏ ਅਸੀਂ ਘਰ ਚ ਵਾਣ ਨਹੀਂ ਪਾਏ ਅਸੀਂ ਉੱਥੇ ਜਦੋਂ ਆਹ ਤੁਮਹਾਰਦਾ ਆਸਬਲੇ ਉੱਥੇ ਜਿਹੜੀ ਫੋਟੋ ਨਹੀਂ ਰੱਖਦੇ ਸੀ ਉੱਥੇ ਮੈਂ ਨਹੀਂ ਲਿਖਿਆ ਇਹਦਾ ਆਪਣੀ ਮਾਂ ਦੀ ਫੋਟੋ ਤੇ ਸੁਰਗਵਾਸੀ ਮਾਤਾ ਮਜੀਦਕੌਰ ਮੈਂ ਨਹੀਂ ਲਿਖਿਆ ਸੁਰਗਵਾਸੀ ਮੈਨੂੰ ਨਹੀਂ ਪਤਾ ਮੇਰੀ ਮਾਤਾ ਦੇ ਕੰਮ ਕਿੱਦਾਂ ਦੇ ਸੀ ਮੈਨੂੰ ਨਹੀਂ ਪਤਾ ਉਹਨੇ ਉਹਨੇ ਬੰਦਗੀ ਕੀਤੀ ਹੈ ਕਿਸੇ ਦੀ ਨਿੰਦਿਆ ਬੇਸ਼ੱਕ ਅਸੀਂ ਇਸ ਧਰਤੀ ਤੇ ਆਉਣੇ ਆ ਸਤ ਸੋ ਲੱਖਾਂ ਜਨਾਬ ਹੁੰਦੇ ਆ ਬਾਬਾ ਲੱਖਾਂ ਆਂਦੇ ਮੈਂ ਪੰਜਾਬ ਨੂੰ ਇੱਕ ਸਵਾਲ ਕਰਨਾ ਹੈ ਕਿ ਜਦੋਂ ਤੁਸੀਂ ਭੋਗਾਂ ਦੇ ਉੱਪਰ ਆਪ ਦੇ ਪਰਿਵਾਰਾਂ ਦੇ ਜੀ ਨੂੰ ਸਵਰਗ ਵਿੱਚ ਫਲਾਣਾ ਸੋ ਲਿਖਦੇ ਹੋ ਕਿੱਥੇ ਲਿਖਿਆ ਕਰੂ ਗ੍ਰੰਥ ਸਾਹਿਬ ਜਾਂ ਦੁਨੀਆਂ ਜਹਾਨ ਦੇ ਕਿਸੇ ਐਸੇ ਗ੍ਰੰਥ 'ਚ ਜਿੱਥੇ ਲਿਖਿਆ ਹੋਵੇ ਕਿ ਭਾਈ ਤੁਹਾਡਾ ਬੰਦਾ ਪੂਰਾ ਹੋ ਗਿਆ ਇਹ ਸਵਰਗ ਚ ਗਿਆ ਕੋਈ ਇੱਕ ਛਿੱਟ ਕਲਫਸ ਦਦਿਆ ਮਾਨੂੰ ਤੇ ਫਿਰ ਕਿਉਂ ਯਾਰ ਮੈਨੂੰ ਬੜਿਆ ਨੇ ਕਿਆ ਇਹਨਾਂ ਯਸ ਤੁਹਾਨੂੰ ਆਤਾ ਤੇ ਇਹ ਚ ਲਿਖਾ ਮੈਨੂੰ ਨਹੀਂ ਪਤਾ ਮੈਨੂੰ ਇਹਨੂੰ ਜੰਮੇ ਹੋਣੇ ਆਂਤਰਾ ਮੈਂ ਆਉਂਦੀਆਂ ਅੰਦਰ ਇੱਕ ਭਾਵਨਾ ਹੈਗੀ ਆ ਉਹ ਹਮੇਸ਼ਾ ਰਹੂਗੀ ਪਰ ਸਾਡੇ ਗੁਰੂਆਂ ਨੇ ਮਖਰ ਨਹੀਂ ਨਹੀਂ ਸਾਨੂੰ ਇਹ ਤਾਂ ਸਿਕਾਇਆ ਕਿ ਤੇ ਰੋਲ ਲੱਗ ਜਾਓ ਵੈਣ ਤੋਂ ਲੱਗ ਜਾਓ ਪਿੱਟਣ ਲੱਗ ਜਾਓ ਤੇ ਆ ਗਿਆਨੀ ਗੱਲਾਂ ਕਰੋ ਤੇ ਦੇ ਕੇ ਗੁਰਦੁਆਰੇ ਨੂੰ ਉੱਥੇ 21-21 ਹਜ਼ਾਰ ਰੁਪਏ ਨਾਲ ਖਾਈ ਚੱਲੋ ਕਿ ਫਲਾਣੇ ਗੁਰਦੁਆਰੇ ਨੂੰ ਇਹਦਾ ਓਏ ਹੋਛੇ ਲੋਕਾਂ ਦਾ ਕੰਮ ਆ ਬਾਬਾ ਕਰਨਾਲਕ ਦੇ ਪੁੱਤ ਦਾ ਕੰਮ ਨਹੀਂ ਹੈ ਇਸ ਕਰਕੇ ਜਨਮ ਤੇ ਮਰਨ ਨੂੰ ਇੱਕ ਮੈਂ ਤਾਂ ਖਾਣਾ ਲਾਉਣ ਆਇਆ ਜਾ ਨੰਬਰ ਨੂੰ ਸਮਝ ਬਾਬਾ ਅਾ ਤਾਂ ਮੱਖਾ ਮਾਰ ਅਸੀਂ ਦਜਰਬ ਕਰਦੇ ਆ ਸਾਨੂੰ ਬਾਦਸ਼ਾਹ ਨੇ ਬਖਸ਼ੇ ਉਹ ਸੋਮੇ ਕਹੇ ਲੱਖੇ ਤੇ ਕੋਈ ਹਿੰਦੂ ਮੁਸਲਮਾਨ ਸਿੱਖ ਜੋ ਵੀ ਬੈਠਾ ਸਾਨੂੰ ਸਭ ਨੂੰ ਬਖਸ਼ਿਆ ਜਰਬਾ ਰਾਏ ਅਸੀਂ ਚੜਦੀ ਕਲਾ ਵਾਲਿਆ ਪਹਿਲਾਂ ਪੜਿਆ ਸੀ ਨਾ ਵੇਲੇ ਗਮਾਂ ਦੇ ਵੀ ਮੰਡੀ ਦਾ ਪ੍ਰਸਾਦ ਵੇਖਿਆ ਤੇਰੇ ਖਾਨਸੇ ਨੂੰ ਸਦਾ ਮਾਜ਼ਾਦ ਵੇਖਿਆ ਉਹ ਚੜਦੀ ਕਲਾ ਵਾਲਿਆ ਆਪਾਂ ਆਪਣੇ ਛੋਟੇ ਵੀ ਮਾਫਿਓ ਜਾਣਗੇ ਸਭ ਦਾ ਜਾਣਿਆ ਬਾਬਾ ਕੋ ਚੜਦੇ ਉਮਰ ਚ ਵੀ ਜਾਊਗਾ ਕੋ ਜੰਮਦਾ ਵੀ ਜਾਊ ਕੋ ਕੁਖਸ ਵੀ ਜਾਊ ਇਹ ਉਹਦੀ ਖੇਡ ਆ ਲੱਤਾਂ ਨਾ ਫਸਾਈਆਂ ਦਾ ਚ ਉਹਦਾ ਪਾਣਾ ਮਿੱਠਾ ਕਰਕੇ ਮੰਨੀ ਸੋਸ਼ਲ ਪੁਆਇੰਟ ਉਹ ਵੀ ਤੋ ਇੱਕ ਕੰਮ ਕਰ ਸਕਦੇ ਆ ਸਿੱਧੂ ਦੇ ਬਾਪਓ ਲਈ ਵੀ ਦਿਲ ਰੇ ਅਰਦਾਸ ਕਰੋ ਯਾਰ ਰੱਬ ਉਹਨਾਂ ਨੂੰ ਇੱਕ ਹੋਰ ਦੇ ਦੇ ਹੈ ਉਹਦੇ ਉਹਦੇ ਘਰੇ ਕੋ ਕੰਮ ਹੀ ਥੋੜੀ ਆ ਐਦਾਂ ਵੀ ਅਰਦਾਸ ਕਰਦਿਆਂ ਕਰੋ ਕਈ ਮੈਨੂੰ ਕਹਿੰਦੇ ਹੁੰਦੇ ਆ ਵੀ ਆਏ ਜੇ ਕਰਕੇ ਤੇ ਆਏ ਜੇ ਠੀਕ ਮਾਰ ਕੇ ਵੀ ਨਾ ਉਹਦਾ ਵੀ ਓਏ ਐਦਾਂ ਨਹੀਂ ਕੁਛ ਹੋਣਾ ਇਹ ਉੱਚੇ ਲੋਕਾਂ ਦਾ ਕੰਮ ਹੈ ਇਹ ਫੋਕਰੀਆਂ ਮਾਰਨੀ ਆਵੇਂ ਆਰਟਿਸਟ ਨੂੰ ਨੋ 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 ਉਹਦੇ ਲਈ ਖਰਾ ਉਹ ਕਹਿ ਉਹ ਨਹੀਂ ਬੰਦ ਉਹਦੇ ਬਾਅਦ ਤੇ ਨਹੀਂ ਬੰਦ ਕਹ ਔਰ ਜੇ ਅੱਜ ਤੁਸੀਂ ਇੱਥੋਂ ਦੇ ਲੋਕ ਕਹਿਗੇ ਨਾ ਕਵਈਏ ਦੀ ਜ਼ੁਬਾਨ ਹੈ ਉਹਨਾਂ ਨੂੰ ਰੱਬ ਦੇਊਗਾ ਹਾਂ ਹੱਬਾ ਇਹ ਆਉਂਦੇ ਫੋਨਾਂ ਚ ਭਰ ਲਿਆ ਨੂੰ ਰੱਬ ਉਹਨਾਂ ਨੂੰ ਦੇਊਗਾ ਅਰਜੀ ਕੂਕਾ ਨਾਂ ਦੇ ਪੰਜਾਬ ਵਾਲਿਓ ਸਿਆਣੇ ਧੀਆਂ ਪੁੱਤ ਬਣੋ ਪੰਜਾਬ ਦੇ ਸਿਆਣੇ ਧੀਆਂ ਪੁੱਤ ਬਣੋ ਤੇ ਗਲਤੀਆਂ ਨਾਲ ਕਰੋ ਕਿਆ ਗਲਤੀਆਂ ਨੇ ਦਾਦਾ ਕਹਿੰਦਾ ਮੈਨੂੰ ਪੁੱਛੋ ਕਿ ਤੂੰ ਇਹ ਗੀਤ ਕਿਉਂ ਗਾਇਆ ਹਰ ਕੰਮ ਤੂੰ ਕਿਉਂ ਕੀਤਾ ਗੱਲ ਤੂੰ ਕਿਉਂ ਕੀਤੀ ਮੇਰੇ ਕੋਲ ਜਵਾਬ ਹੋਊਗਾ ਮੈਂ ਦਿਆਂਗਾ ਜਾਂ ਨਹੀਂ ਹੋਊਗਾ ਮੈਂ ਮਾਫੀ ਮੰਗੂਗਾ ਦਾਦਾ ਵੀ ਮੰਗੂਗਾ ਇਹ ਹੀ ਜ਼ਿੰਦਗੀ ਆ ਬੂਹੇ ਪੇੜ ਕੇ ਰੋਣ ਕੀ ਆਵਾ ਬੂਹੇ ਪੇੜ ਕੇ ਰੋਣ ਕੀ ਆਵਾ ਜਿੰਨਾ ਦਾ ਪੁੱਤ ਤੁਰ ਕੇ ਦੁਨੀਆ ਤੋਂ ਬੂਹੇ ਪੇੜ ਕੇ ਰੋਣ ਕੀ ਆਵਾ